ਦੋਸਤੋ, ਅੱਜ ਅਸੀਂ ਲਾਸਟਿਕ ਵਾਲੇ ਪਜਾਮੇ ਦੀ ਕਟਿੰਗ ਕਰਨ ਲੱਗੇ ਹਾਂ। ਦੇਖੋ, ਪਹਿਲਾਂ ਢਾਈ ਇੰਚੀ ਦਾ ਨਿਸ਼ਾਨ ਲਗਾ ਲੈਣਾ ਉੱਪਰ ਨੇਫੇ ਤੇ, ਜਿਹਦੇ ਤੇ ਲਾਸਟਿਕ ਆ ਜਾਏਗੀ। ਉਸ ਤੋਂ ਬਾਅਦ ਢਾਈ ਇੰਚ ਦੇ ਨਿਸ਼ਾਨ ਤੋਂ ਛੱਡ ਕੇ ਜਿੰਨੀ ਲੰਬਾਈ ਆ ਪਜਾਮੇ ਦੀ, ਚਾਲੀ ਇੰਚ ਲੰਬਾਈ ਆ, ਤੇ ਇੱਥੇ ਚਾਲੀ ਲਿਖੀ ਆ, ਚਾਲੀ ਇੰਚ ਨਿਸ਼ਾਨ ਲਾ ਲੈਣਾ। ਫਿਰ ਢਾਈ ਇੰਚ ਫੇਰ ਮੋੜਨ ਦਾ ਲਾ ਦੇਣਾ। ਫਿਰ ਗਿਆਰਾਂ ਇੰਚ ਦੀ ਢਾਈ ਇੰਚ ਤੋਂ ਨੀਚੇ ਉਤਾਰ ਕੇ ਝੋਲੀ ਲਗਾ ਲੈਣਾ। ਨਾਰਮਲ ਗਿਆਰਾਂ ਇੰਚ ਝੋਲੀ ਜ਼ਿਆਦਾ ਚੱਲਦੀ ਆ, ਥੋੜ੍ਹੀ ਬਹੁਤੀ ਕਮ ਜ਼ਿਆਦਾ ਹੋ ਜਾਂਦੀ ਆ। ਫਿਰ ਉਸ ਤੋਂ ਬਾਅਦ ਥੋੜ੍ਹੀ ਜਿਹੀ ਸਾਈਡ ਡਾਊਨ ਘਟਾ ਦੇਣੀ ਆ, ਉੱਪਰੋਂ ਦਾ ਬਰਾਬਰ ਰੱਖਣੀ ਆ, ਇੱਧਰੋਂ ਮੂਹਰੀ ਕੰਨੀਓਂ ਡੇਢ ਡੇਢ ਇੰਚੀ, ਸਵਾ ਇੰਚੀ ਡਾਊਨ ਕਰ ਦੇਣੀ ਆ। ਦੇਖੋ ਇਹ, ਹਾਂ ਦੇਖੋ ਦੇਖੋ ਇੱਥੋਂ ਬਰਾਬਰ ਆ, ਇੱਥੋਂ ਬਰਾਬਰ ਆ, ਇਹ ਇੱਥੋਂ ਇੰਨੀ ਘਟਾਤੀ, ਠੀਕ ਹੈ। ਇਹਦੇ ਨਾਲ pajama ਅੰਦਰੋਂ ਨਹੀਂ ਚੱਕਿਆ ਜਾਂਦਾ। ਕਈ ਲੋਕ ਸ਼ਿਕਾਇਤ ਕਰਦੇ ਆ pajama ਸਾਡਾ ਅੰਦਰੋਂ ਚੱਕਿਆ ਜਾਂਦਾ ਜਦੋਂ ਪਾਉਂਦੇ ਹਾਂ ਅਸੀਂ। ਉਸ ਤੋਂ ਬਾਅਦ ਪੰਦਰਾਂ ਇੰਚ ਮੂਹਰੀ ਆ, ਪੰਦਰਾਂ ਇੰਚ ਦਾ ਸਾਢੇ ਸੱਤ ਇੰਚ ਦਾ ਨਿਸ਼ਾਨ ਲਗਾ ਦੇਣਾ। ਇਹਦੇ 'ਚ ਸਿਲਾਈ ਦਾ ਤੁਸੀਂ ਸੋਚਦੇ ਹੋ ਸਿਲਾਈ ਦਾ ਕਿੱਧਰੋਂ ਆਊਗਾ, ਸਿਲਾਈ ਦਾ ਤੁਹਾਨੂੰ ਬਾਅਦ 'ਚ ਦੱਸਦਾ ਮੈਂ, ਸਿਲਾਈ ਦਾ ਕਿਸੇ ਹੋਰ ਪਾਸਿਓਂ ਆਉਂਦਾ। ਪੂਰੀ ਪੰਦਰਾਂ ਹੀ ਲਾ ਲੈਣੀ। ਇਹਦਾ ਨਿਸ਼ਾਨ ਲਗਾ ਕੇ ਇਹਦਾ ਇਹਨੂੰ ਇੱਦਾਂ ਨਿਸ਼ਾਨ ਨਾਲ ਨਿਸ਼ਾਨ ਮਿਲਾ ਦੇਣਾ ਵਾ, ਸਤਾਈ ਇੰਚ ਨਾਲ ਤੇ ਪੰਦਰਾਂ ਇੰਚ ਨਾਲ ਫੱਟੀ ਨਾਲ ਮਿਲਾ ਕੇ ਇਹਦੀ ਹੁਣ ਕਟਿੰਗ ਕਰ ਲੈਣੀ ਆ। ਜਿਹੜਾ ਫਾਲਤੂ ਕੱਪੜਾ ਢਾਈ ਇੰਚ ਛੱਡਿਆ ਉੱਥੋਂ ਲੈ ਕੇ, ਠੀਕ ਹੈ, ਇਹ ਕਟਿੰਗ ਕਰ ਲੈਣੀ ਹੈ ਇਹਦੀ ਪੂਰੀ। ਦੇਖੋ, ਇਹਦੀ ਐ ਕਟਿੰਗ ਕਰ ਲੈਣੀ, ਹੋ ਗਈ ਕਟਿੰਗ। ਹੁਣ ਇਹਦਾ ਇੱਕ ਬੈਕ ਵਾਲਾ ਪੱਲਾ ਕੱਢਣਾ ਆਪਾਂ ਨੇ, ਠੀਕ ਹੈ। ਬੈਕ ਵਾਲਾ ਪੱਲਾ ਕੱਢਣੇ ਲਈ ਆਪਾਂ ਨੂੰ ਚਾਲੀ ਇੰਚ ਲੰਬਾਈ ਆ, ਪੰਜ ਇੰਚ ਵੱਧ ਕਰਕੇ ਪੰਤਾਲੀ ਇੰਚ ਦਾ ਕੱਪੜਾ ਚਾਹੀਦਾ। ਪੰਤਾਲੀ ਇੰਚ ਦਾ ਡਬਲ ਕੱਪੜਾ ਤਾਰਿਆ ਵਾ ਸਾਡੇ ਕੋਲੇ, ਠੀਕ ਹੈ। ਆਹ ਦੇਖੋ, ਪੰਤਾਲੀ ਇੰਚ ਦਾ ਕੱਪੜਾ ਤਾਰਿਆ ਵਾ। ਆਹ ਜਿਹੜਾ ਸਾਹਮਣੇ ਵਾਲਾ ਪੱਲਾ ਆਪਾਂ ਬਣਾਇਆ ਸੀ, ਕਟਿੰਗ ਕੀਤੀ ਸੀ ਜਿਹਦੀ, ਇਹਨੂੰ ਇਹਦੇ ਉੱਪਰ ਇਦਾਂ ਹੀ ਵਿਛਾ ਲੈਣਾ ਐਕੂਰੇਟ ਵਿਛਾ ਕੇ, ਠੀਕ ਹੈ, ਕੰਨੀਆਂ ਚਾਰੇ ਮਿਲਾ ਦੇਣੀਆਂ। ਹੁਣ ਆਪਾਂ ਜਿਹੜਾ ਇਹਦੀ ਸਿਲਾਈ 'ਚ ਛੱਡਣਾ ਉਹ ਵਾਲਾ ਕੱਪੜਾ ਚਾਹੀਦਾ ਆਪਾਂ ਨੂੰ।
ਇਹ ਆ ਦੇਖੋ, ਇਹ ਥੋੜਾ ਜਿਹਾ ਵਧਾ ਕੇ ਨਿਸ਼ਾਨ ਲਾ ਲਿਆ। ਆ ਦੇ ਇੱਥੇ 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 ਆਪਣਾ ਸਤਾਈ ਆ ਗਿਆ, ਆਪਾਂ ਵਧਾ ਕੇ ਨਿਸ਼ਾਨ ਲਾਤਾ। ਇੱਥੇ ਆਪਣੀ ਪੰਦਰਾਂ ਇੰਚ ਮੂਹਰੀ ਦਾ ਆ ਗਿਆ। ਆ ਦੇਖੋ, ਇੱਥੇ ਤੱਕ ਪੰਦਰਾਂ ਆ ਕੇ ਆਪਾਂ ਵਧਾ ਕੇ ਲਾਤਾ। ਨੀਚੇ ਤੋਂ ਡੇਢ ਇੰਚ, ਡੇਢ ਇੰਚ ਪਿਛਲਾ ਪੱਲਾ ਵਧਾ ਦੇਣਾ। ਇਹ ਸਲਾਈਆਂ ਵਾਸਤੇ ਐਕਸਟਰਾ ਆਪਣਾ ਜਿੰਨਾ ਵਿੱਚ ਆਊ, ਉੱਪਰੋਂ ਦੋ ਵਧਾ ਦੇਣਾ, ਠੀਕ ਹੈ। ਆ ਦੇਖੋ, ਇੱਥੋਂ ਇਹ ਗਲਾਈ ਐ ਬਣੀ ਹੋਈ ਹੈ, ਇਦਾਂ ਗਲਾਈ ਬਣੀ ਹੋਈ ਹੈ। ਜੇ ਆ ਨੁੱਕਰ ਤੋਂ ਲੈ ਕੇ ਆਪਾਂ ਇੱਕ ਸਿੱਧਾ ਨਿਸ਼ਾਨ ਪਿਛਲੇ ਫਰੰਟ ਦਾ ਵੀ ਵਧਾਉਣਾ। ਆ ਦੇਖੋ, ਇਹ ਇਹ ਸਾਹਮਣੇ ਵਾਲੇ ਪੱਲੇ ਨਾਲੋਂ ਇੰਨਾ ਇੰਨਾ ਵੱਧ ਗਿਆ। ਆ ਦੇਖੋ, ਇਹ ਇਹਦੀ ਐ ਕਟਾਈ ਹੋ, ਇਹਦੀ ਐ ਗਲਾਈ ਬਣਾ ਲਓ ਇਹ ਇਦਾਂ, ਠੀਕ ਹੈ। ਇਹ ਇਲਾਸਟਿਕ ਵਾਲਾ pajama ਜੇਬਾਂ ਵਾਲਾ ਦੋਸਤੋ, ਘਰੇ ਜਦੋਂ ਮਰਜ਼ੀ ਕੱਟ ਸਕਦੇ ਹੋ ਵੀਡੀਓ ਦੇਖ ਕੇ। ਹਾਂ, ਇਸ ਤੋਂ ਬਾਅਦ ਬੈਕ ਦਾ ਜਿੰਨਾ ਕੱਪੜਾ ਵਿੱਚ ਆਊ ਉਹਦਾ ਸਾਰਾ ਐਕਸਟਰਾ ਨਿਸ਼ਾਨ ਲੱਗ ਗਿਆ, ਠੀਕ ਹੈ। ਹੁਣ ਇਹਦੀ ਫੇਰ ਇਦਾਂ ਹੀ ਕਟਾਈ ਹੋਊ ਜਿਵੇਂ ਸਾਹਮਣੇ ਦੀ ਹੋਈ ਸੀ। ਸਿਲਾਈ ਦਾ ਬੈਕ ਵਾਲੇ ਕੱਪੜੇ ਚੋਂ ਆਊਗਾ। ਆਹ ਦੇਖੋ, ਐ ਗਲਾਈ ਦੇ ਦੇਵੇ ਉਦਾਂ ਹੀ ਜਿਵੇਂ ਪਹਿਲਾਂ ਦਿੱਤੀ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਡੇਢ ਇੰਚ ਵਧਾ ਕੇ ਰੱਖਿਆ ਸੀ ਉਹ ਵੀ ਕੱਟ ਲੈਣਾ ਸਾਈਡ ਤੋਂ, ਨਾਲੇ ਤਾਂ ਕੰਨੀ ਨਿਕਲ ਜੂਗੀ, ਕੰਨੀ ਬਾਅਦ ਚ ਦਿੱਕਤ ਨਹੀਂ ਹੁੰਦੀ ਹੈ ਜਦੋਂ ਬਣਾਉਂਦੇ ਆ ਜਾਂ ਪ੍ਰੈਸ ਕਰਦੇ ਆ। ਤਾਂ ਦੇਖੋ, ਡੇਢ ਇੰਚ ਕੰਨੀ ਦਾ ਰੱਖਿਆ ਸੀ ਫਾਲਤੂ, ਇਹ ਕੱਢ ਦਿਓ। ਇਹ ਪੰਦਰਾਂ ਇੰਚ ਮੂਹਰੀ ਤੋਂ ਐਕਸਟਰਾ ਹੈਗਾ। ਆਹ ਦੇਖੋ, ਇਹਨੂੰ ਧੁਰ ਤਾਈਂ ਕੱਟ ਕੇ ਪੱਟ ਦੇ ਜਮਾਂ ਨਾਲ ਮਿਲਾ ਦੇਵੇ, ਇਹ ਆਹ ਨਾਲ ਮਿਲ ਗਈ, ਠੀਕ ਹੈ। ਆਹ ਹੋ ਗਿਆ pajama ਆਪਣਾ ਚਾਲੀ ਇੰਚ ਤਿਆਰ, ਪੰਦਰਾਂ ਇੰਚ ਮੂਹਰੀ, ਸਤਾਈ ਇੰਚ ਪੱਟ। ਇੱਥੋਂ ਦੋ ਦੋ ਤਿੰਨ ਸੂਤ ਡਾਊਨ ਕਰ ਦੇਵੇ ਸਾਹਮਣੇ ਵਾਲਾ ਪੱਲਾ, ਬੈਕ ਵਾਲਾ ਪੱਲਾ ਇਧਰੋਂ ਤਾਂ ਬਰਾਬਰ ਰੱਖੇ, ਅੰਦਰਲੀ ਸਾਈਡੋਂ ਅੱਧਾ ਇੰਚ ਉੱਚਾ ਉਠਾ ਦੇਵੇ, ਕਿਉਂ ਬੈਕ ਉੱਚੀ ਹੁੰਦੀ ਆ ਬੰਦੇ ਦੀ। ਉਸ ਤੋਂ ਬਾਅਦ ਇੱਕ ਇੰਚ ਛੱਡ ਕੇ ਇੱਕ ਨਿਸ਼ਾਨ ਲਾ ਦੇਣਾ, ਆਹ ਢਾਈ ਇੰਚ ਤੋਂ ਬਾਅਦ ਇੱਕ ਇੰਚ ਛੱਡ ਕੇ, ਉਸ ਤੋਂ ਬਾਅਦ ਸਾਢੇ ਛੇ ਇੰਚ ਜੇਬ ਦਾ ਮੂੰਹ ਰਹੂਗਾ। ਦੂਸਰੀ ਸਾਈਡ ਵੀ ਐਂ ਹੀ ਕਰ ਲਵੇ, ਇੱਕ ਇੰਚ ਛੱਡ ਕੇ ਮੂਹਰਲੇ ਮੂਹਰਲੇ ਦੋ ਪੱਲਿਆਂ ਤੇ ਨਿਸ਼ਾਨ ਲਾਉਣਾ। ਇਹ ਲਓ ਵੀ, ਆਪਣਾ ਇਹ pajama ਤਿਆਰ ਹੋ ਗਿਆ। ਇਹਨੂੰ ਆਪਾਂ ਰੈਡੀ ਕਰਾਂਗੇ ਬਾਅਦ ਦੇ ਵਿੱਚ। ਅਗਰ ਵੀਡੀਓ ਅੱਛੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਅੱਗੇ ਵੀ ਅਸੀਂ ਇਹੋ ਜਿਹੀਆਂ ਵੀਡੀਓ ਪਾਉਂਦੇ ਰਵਾਂਗੇ ਦੋਸਤੋ। ਅਲੱਗ-ਅਲੱਗ ਤਰ੍ਹਾਂ ਦੀ ਕਟਾਈ ਸਿੱਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।